ਵਾਲ ਝੜਨ ਦੀ ਪ੍ਰੋਬਲਮ ਤੋਂ ਹੋ ਪਰੇਸ਼ਾਨ? ਤਾਂ ਲੈ ਆਓ NV Grow Up Plus hair oil, ਜਿਸ ਦੇ ਲਗਾਤਾਰ ਇਸਤੇਮਾਲ ਨਾਲ ਤੁਹਾਨੂੰ ਮਿਲਣਗੇ ਲੰਬੇ ਅਤੇ ਮਜ਼ਬੂਤ ਵਾਲ। ਹਰ ਮੈਡੀਕਲ ਅਤੇ ਜਨਰਲ ਸਟੋਰ ਤੇ ਉਪਲਬਧ।
NAAZ PUNJABI TV ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਮੈਂ ਹਮਨਜੀਤ ਸਿੰਘ ਰੋਮਾਣਾ। ਲੋਕ ਸਭਾ ਲੁਧਿਆਣਾ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਅਸ਼ੋਕ ਪਰਾਸ਼ਰ ਪੱਪੀ ਨੇ ਪੂਰਬੀ ਹਲਕੇ ਦੇ ਟਿੱਬਾ ਰੋਡ ਅਤੇ ਤਾਜਪੁਰ ਰੋਡ ਤੋਂ ਵਿਸ਼ਾਲ ਜਨ ਸਭਾਵਾਂ ਨੂੰ ਸੰਬੋਧਿਤ ਕੀਤਾ, ਜਿੱਥੇ ਵੱਡੀ ਗਿਣਤੀ ਦੇ ਵਿੱਚ ਲੋਕ ਮੌਜੂਦ ਸਨ। ਇਹ ਜਨਸਭਾ ਹਲਕਾ ਵਿਧਾਇਕ ਤੇ ਕੰਪੇਨ ਇੰਚਾਰਜ ਦਲਜੀਤ ਸਿੰਘ ਭੋਲਾ ਗਰੇਵਾਲ ਦੀ ਅਗਵਾਈ ਵਿੱਚ ਆਯੋਜਿਤ ਕੀਤੀ ਗਈ। ਇਸ ਦੌਰਾਨ ਚੇਅਰਮੈਨ ਮਾਰਕਫੈੱਡ ਅਮਨਦੀਪ ਸਿੰਘ ਮੋਹੀ, ਜ਼ਿਲ੍ਹਾ ਪ੍ਰਧਾਨ ਸ਼ਰਨਪਾਲ ਸਿੰਘ ਮੱਕੜ, ਲੋਕ ਸਭਾ ਇੰਚਾਰਜ ਡਾਕਟਰ ਦੀਪਕ ਬਾਂਸਲ, ਚੇਅਰਮੈਨ ਤਰਸੇਮ ਸਿੰਘ ਭਿੰਡਰ, ਬਲਬੀਰ ਚੌਧਰੀ, ਦੁਪਿੰਦਰ ਸਿੰਘ, ਇੰਦਰਜੀਤ ਸਿੰਘ ਕੌਰ, ਸੰਦੀਪ ਮਿਸ਼ਰਾ ਅਤੇ ਹੋਰ ਵਲੰਟੀਅਰ ਹਾਜ਼ਰ ਸਨ। ਜਨਸਭਾ ਨੂੰ ਸੰਬੋਧਨ ਕਰਦਿਆਂ ਅਸ਼ੋਕ ਪਰਾਸ਼ਰ ਪੱਪੀ ਨੇ ਕਿਹਾ ਕਿ ਲੁਧਿਆਣਾ ਪੂਰਬੀ ਦੇ ਵੋਟਰ ਜੋ ਪਿਆਰ ਦੇ ਰਹੇ ਹਨ, ਇਸ ਤੋਂ ਇਹ ਗੱਲ ਤਾਂ ਸਾਫ਼ ਹੈ ਕਿ ਬਾਹਰੀ ਲੋਕਾਂ ਨੂੰ ਅਤੇ ਪੰਜਾਬ ਵਿਰੋਧੀ ਲੋਕਾਂ ਨੂੰ ਲੁਧਿਆਣਾ ਦੇ ਵੋਟਰ ਮੂੰਹ ਨਹੀਂ ਲਗਾਉਣਗੇ। ਇਹਨਾਂ ਦਾ ਬਿਸਤਰਾ 1 ਤਰੀਕ ਨੂੰ ਗੋਲ ਕਰਕੇ ਵਾਪਸ ਭੇਜ ਦੇਣਗੇ। ਤੁਸੀਂ ਸਾਰਿਆਂ ਨੇ ਪੰਜਾਬ ਵਿਧਾਨ ਸਭਾ ਦੀ ਕਾਰਵਾਈ ਟੀਵੀ ਤੇ ਚੱਲਦੀ ਦੇਖੀ ਹੈ। ਵਿਰੋਧੀ ਬਿਨਾਂ ਕਿਸੇ ਗੱਲ ਦੇ ਕਾਰਵਾਈ ਭੰਗ ਕਰਵਾਉਣ ਲਈ ਵਿਰੋਧ ਕਰਦੇ ਰਹੇ ਤਾਂ ਕਿ ਪੰਜਾਬ ਦੇ ਲੋਕਾਂ ਦੇ ਮਸਲੇ ਹੱਲ ਨਾ ਹੋ ਸਕਣ, ਲੋਕ ਭਲਾਈ ਸਕੀਮਾਂ ਲੋਕਾਂ ਤੱਕ ਨਾ ਪਹੁੰਚ ਸਕਣ। ਇਹ ਸਭ ਦੇ ਬਾਵਜੂਦ ਮੈਂ ਅਤੇ ਮੇਰੇ ਸਾਥੀ ਵਿਧਾਇਕਾਂ ਨੇ ਲੁਧਿਆਣਾ ਦੇ ਲੋਕਾਂ ਦੇ ਮਸਲੇ ਨਾ ਸਿਰਫ ਉਠਾਏ, ਬਲਕਿ ਮੌਕੇ ਤੇ ਹੀ ਹੱਲ ਵੀ ਕਰਵਾਏ। ਇਸ ਸਭ ਨੂੰ ਦੇਖ ਕੇ ਤੁਸੀਂ ਫੈਸਲਾ ਕਰਨਾ ਹੈ ਕਿ ਕੌਣ ਤੁਹਾਡੀ ਵੋਟ ਦਾ ਹੱਕਦਾਰ ਹੈ। 1 ਜੂਨ ਨੂੰ ਤੁਹਾਡੇ ਹੱਕਾਂ ਦੀ ਗੱਲ ਕਰਨ ਵਾਲੀ ਆਮ ਆਦਮੀ ਪਾਰਟੀ ਜਾਂ ਲੋਕਾਂ ਦੇ ਹੱਕ ਦੱਬਣ ਵਾਲੀਆਂ ਪਾਰਟੀਆਂ ਹਨ। ਮੈਨੂੰ ਪਾਇਆ ਤੁਹਾਡਾ ਇੱਕ ਵੋਟ ਲੁਧਿਆਣੇ ਨੂੰ ਵਿਕਾਸ ਦੇ ਵੱਲ ਲੈ ਕੇ ਜਾਵੇਗਾ। ਹਲਕਾ ਪੂਰਬੀ ਦੇ ਵਿਧਾਇਕ ਦਲਜੀਤ ਸਿੰਘ ਭੋਲਾ ਗਰੇਵਾਲ ਨੇ ਕਿਹਾ ਕਿ ਅਸ਼ੋਕ ਪਰਾਸ਼ਰ ਪੱਪੀ ਸਥਾਨਕ ਆਗੂ ਹਨ। ਇਹ ਵਿਧਾਇਕ ਹੁੰਦੇ ਵੀ ਲੁਧਿਆਣਾ ਮਿਲਦੇ ਹਨ ਤੇ ਜਦੋਂ ਸਾਂਸਦ ਹੋ ਗਏ ਫਿਰ ਵੀ ਇੱਥੇ ਹੀ ਦਿਖਾਈ ਦੇਣਗੇ। ਇਸ ਲਈ ਸਾਰੇ ਲੁਧਿਆਣਾ ਵਾਸੀਆਂ ਤੋਂ ਅਪੀਲ ਹੈ ਕਿ ਵੱਧ ਤੋਂ ਵੱਧ ਆਪਣੇ ਸਥਾਨਕ ਆਗੂ ਨੂੰ ਵੋਟਾਂ ਪਾਓ ਅਤੇ ਨਾਲ ਹੀ ਜਿਤਵਾਓ।